ਪਰ ਸਾਡੀ ਭਾਵਨਾ ਆ, ਖਿਮਾ ਕਰਿਆ ਜੇ, ਅਸੀਂ ਭਾਵਨਾ ਭਾਵਨਾ ਦੇ ਵਿੱਚ ਰੁੜੇ ਜਾ ਰਹੇ ਹਾਂ, ਸਾਨੂੰ ਸਮਝ ਨਹੀਂ ਆ ਰਹੀ। ਉਹ ਕਈ ਤਾਂ ਗੁਰਮੁਖ ਗੁਟਕੇ ਚੱਕੀ ਲਿਆਉਂਦੇ ਆ ਜੀ, ਗੁਟਕੇ ਵੀ ਇੱਥੇ ਇੱਥੇ ਕਮੀ ਹੈਗੀ ਗੁਟਕਿਆਂ ਦੀ? ਐਡਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਕੋਲ, ਸਾਨੂੰ ਗੁਟਕਿਆਂ ਦੀ ਕੀ ਲੋੜ ਆ ਭਾਈ? ਤੇ ਜੇ ਲਿਆਣੀ ਹੋਣਗੇ ਅਸੀਂ ਪ੍ਰਬੰਧਕਾਂ ਨੂੰ ਕਹਾਂਗੇ ਜੀ ਗੁਟਕੇ ਘੱਟ ਰਹੇ ਆ, ਤੁਸੀਂ ਲੈ ਆਓ ਇੰਨੇ। ਤੁਹਾਨੂੰ ਅਸੀਂ ਫਿਰ ਬੇਨਤੀ ਕਰਾਂਗੇ ਵੀ ਸੰਗਤ ਨੂੰ ਬੇਨਤੀ, ਗੁਟਕੇ ਲਿਆਓ। ਪਹਿਲੀ ਗੱਲ ਤਾਂ ਲੋੜ ਹੀ ਨਹੀਂ ਹੈਗੀ, ਖਿਮਾ ਕਰਿਆ ਜੇ। ਪਾਠ ਇੱਕ ਦਿਨ ਕਰਨਾ ਤਾਂ ਗੁਰੂ ਗ੍ਰੰਥ ਸਾਹਿਬ ਹਜ਼ੂਰੀ 'ਚ ਬਹਿ ਕੇ ਕਰ ਜਾਓ ਤੁਸੀਂ, ਤੁਹਾਨੂੰ ਗੁਰੂ ਗ੍ਰੰਥ ਮਨਾ ਥੋੜੀ ਕਰਦਾ ਆ। ਪਰ ਅਸੀਂ ਪਖੰਡਵਾਦ ਨਾਲ ਜ਼ਿਆਦਾ ਜੁੜਦੇ ਜਾ ਰਹੇ ਹਾਂ, ਮਾਫ ਕਰਿਆ ਜੇ। ਇੱਥਣ ਤੱਕ ਲੋਕ ਹੈਗੇ ਆ, ਬਾਬੇ ਕਹਿ ਦਿੰਦੇ ਆ, ਇੰਨੇ ਗੁਟਕੇ ਗੁਰੂ ਘਰ ਚੜਾ ਦੇ, ਤੇਰਾ ਕਾਰਜ ਰਾਸ ਆ। ਇਹੋ ਜਿਹਾ ਅਸੀਂ ਸੁਣਿਆ ਜੀ। ਉਹ ਫਿਰ ਇੱਕੀ, ਇਕੱਤੀ, ਫਿਰ ਇਕਵੰਜਾ, ਤੇ ਕਿੱਥੇ ਰੱਖਣੇ ਆ ਜੀ? ਅੱਛਾ, ਮੈਨੂੰ ਇਹ ਦੱਸੋ, ਬਾਣੀ ਘਰੇ ਲੈ ਜਾਣ ਵਾਸਤੇ ਹੁੰਦੀ ਹੈ ਜਾਂ ਬਾਣੀ ਗੁਰਦੁਆਰੇ ਲਿਆਉਣ ਵਾਸਤੇ ਹੁੰਦੀ ਹੈ? ਹੁਣ ਸੋਚ ਕੇ ਦੱਸੋ ਤੁਸੀਂ। ਹੁਣ ਤੁਸੀਂ ਕਹੋਗੇ ਬਾਣੀ ਘਰੇ ਲੈ ਜਾਣ ਵਾਸਤੇ, ਫਿਰ ਕਿਉਂ ਲਿਆਉਂਦੇ ਆ ਅਸੀਂ ਇੱਥੇ? ਬਾਣੀ ਆਂਦੇ ਘਰੇ ਲਿਜਾਓ, ਗੁਰੂ ਦਾ ਸ਼ਬਦ ਆਪਣੇ ਘਰ ਵਿੱਚ ਲੈ ਕੇ ਜਾਓ, ਘਰੇ ਪੜ੍ਹੋ। ਅੱਜ।